ਉਹ ਸੈਣੀ ਵਾਲੀ ਜਿਹੜੀ ਜਗਾ ਸੀਗੀ ਚੀਤਪਖਤ ਸਿੰਘ ਤੇ ਰਾਜਪੁਰੂ ਸਰਦੇਸ਼ ਜੀ ਉਹਨਾਂ ਥਾਂ ਲਈ ਤਾਂ ਆ ਏਰੀਆ ਇਹਨਾਂ ਨੂੰ ਦਿੱਤਾ ਮੰਡ ਏਰੀਆ ਆ ਜਿਹੜਾ ਦਰਿਆ ਨਹੀਂ ਸੀ ਇਹਦੇ 1960-70 ਚ ਕੋਈ ਨਹੀਂ ਸੀ ਨਾ ਵਗਦਾ ਪਹਿਲਾਂ ਆ ਨਹੀਂ ਸੀ ਵਗਦਾ ਇਹ ਨਹੀਂ ਸੀ ਵਗਦਾ ਜੀ ਤੇ ਜਿਹੜਾ ਪਿੰਡ ਪ੍ਰੀਤਮ ਸਿੰਘ ਵਾਲਾ ਨਹੀਂਗਾ ਉਹ ਥਾਂ ਸੀ ਉੱਥੇ ਉਹਨਾਂ ਦੇ ਉੱਥੇ ਉੱਤਰ ਜੀ ਉੱਥੇ ਕਰਕੇ ਨਾ ਉਹ ਟਾਲੀਆਂ ਕੋਲ ਪਿੰਡ ਸੀਗਾ ਜੀ ਉਹ ਦਰਿਆ ਨੇ ਨਾ ਜਦੋਂ ਕਰੀ ਆਈ ਮਾਰ ਵੱਜੀ ਸਾਰਾ ਪਿੰਡ ਘਾਤਾ ਮੈਂ ਪੈਨ ਉੱਠ ਕੇ ਉੱਥੇ ਗਿਆ ਚਲਾ ਅਸਲੀ ਜਿਹੜੇ ਦਾ ਨਾ ਤੇ ਬਸਾ ਦਿੱਤਾ ਉਹਨੂੰ ਅੱਜ ਲੋਕ ਵੀ ਡੁੱਬੇ ਵਾਲੇ ਵਜਦੇ ਡੁੱਬੇ ਵਾਲੇ ਮਤਲਬ ਆnde ਡੁੱਬੇ ਲੋਕ ਇੱਥੇ ਹਾਂਜੀ ਖਾਲੀ ਪਾ ਜਮਾਲ ਕੀ ਜ਼ਮੀਨਾਂ ਥਣੀਆਂ ਇਤਰ ਦੀ ਵੰਡ ਕਰ ਲਿਆ ਦਰਿਆ ਨੇ ਪੱਕਾ ਹੀ ਹੁਣ ਮੰਨ ਲਓ ਵੀ ਜੇਦੋਂ ਆਪਾਂ ਵੀ ਕੋਈ ਗੱਲ ਕਰਦੇ ਅਗਲੇ ਆ ਤੇ ਦਰਿਆ ਦੀਆਂ ਨਦੀਆਂ ਅਸੀਂ ਵੀ ਇਹ ਸੋਚਦੇ ਹਾਂ ਪਰ ਜਦੋਂ ਸਾਨੂੰ ਪੁਰਖਾਂ ਕਹਿੰਦਾ ਪੁੱਤੋ ਸਾਡੇ ਨਾਲ ਆ ਅੱਠ ਪੀਤੀ ਹੋਈ ਏ ਤੇ ਇਹ ਜ਼ਮੀਨਾਂ ਤੁਹਾਡੇ ਆਪ ਦੀਆਂ ਯਾਰ ਆਪ ਦੇ ਵਿੱਚ ਇਲਕਾਬ ਦੇ ਵਿੱਚ ਕਿਤੇ ਵੀ ਦਰਿਆ ਦੀ ਜ਼ਮੀਨ ਨਹੀਂ ਹੈਗੀ ਜਿੰਨੀਆਂ ਜ਼ਮੀਨਾਂ ਮਾਲਕੀ ਹੁਣ ਜਿਵੇਂ ਆ ਮਾਲਕੀ ਵੀ ਦੀ ਦਰਿਆ ਮਾਲਕੀ ਆ ਬਹਿ ਗਿਆ ਪਾ ਗਿਆ ਇਹ ਦਰਿਆ ਦੀ ਬਣ ਗਈ ਦਰਿਆ 15 15 ਫੁੱਟ ਵੀ ਹੋ ਗਈ ਜਿਹੜੇ ਆਹਾਂ ਦੇ ਵਿੱਚ ਅੱਜ ਅੱਜ ਜਿੱਥੇ ਦਰਿਆ ਵਗਿਆ ਜਮੀਨ ਤਾਂ ਮਾਲਕੀ ਵਿੱਚੋਂ ਗਿਆ ਨਾ ਮਾਲਕੀ ਹੋ ਗਿਆ ਨਾਲੇ ਭੀ ਪਰਪਰ ਹੋ ਗਿਆ ਕੋਈ ਇੱਥੇ ਕੱਲ ਨੂੰ ਕੋਈ ਘਰਦਾ ਜਾਂ ਕੁਝ ਕਰਦਾ ਲੋਕ ਕਹਿਣਗੇ ਦਰਿਆ ਨੱਪਲਿਆ ਦਰਿਆ ਅੱਜ ਹੁਣ ਇਹਨਾਂ ਦੀ ਬਜ਼ੁਰਗਾਂ ਦੀ ਜ਼ਮੀਨ ਖੋਰ ਕੇ ਲੈ ਗਿਆ ਮਾਲਕੀ ਖੋਰ ਕੇ ਲੈ ਗਿਆ ਆ ਚੱਕਰੇ ਜਿਹੜਾ ਤਿੰਦੀ ਵਾਲੇ ਕੋਲ ਨਹੀਂ ਪੈਂਦਾ ਜੀ ਹਨਾ ਅਸਲ ਦਰਿਆ ਉਹ ਹੀ ਹੁੰਦਾ ਸੀਗਾ ਉਹ ਪਾਏ ਦੋ ਸੀਗਾ ਆ ਇੱਕ ਨਾਲਾ ਇਹ ਉਦੋਂ ਦਾ ਬਣਿਆ 1970 ਦੇ ਏੜਗੇੜ ਚ ਹਾਂ ਇਹਦਾ ਫਿਰ ਉਹ 88 ਵਾਲਾ ਪਾਣੀ ਆਇਆ ਉਹਨੇ ਕੋ ਡੂੰਗਾ ਕਰ ਦਿੱਤਾ ਤੇ ਜਿਹੜਾ 92 ਦਾ ਆਇਆ ਇੱਥੇ ਫੌਜ ਲੱਗੀ ਸੀ ਆਹ ਦਾ ਹੋਣਾ ਆਹ ਵੇਖੀ ਨਾ ਮੜਾ ਜਾ ਇੱਧਰ ਵਿਖਾਈ ਇਹ ਤਾਂ 20 20 ਫੁੱਟ ਥੱਲੇ ਪਾਣੀ ਗਿਆ ਜੀ 20 ਫੁੱਟ ਹੈਗਾ ਹੈ ਆਜਾ ਜੀ ਹੈਗਾ ਹੈ ਯਾਰ ਜਦੋਂ ਜਿਹੜੀ ਜ਼ਮੀਨ ਖੋਰੀ ਆ ਨਾ ਇਹ ਪਾਣੀ ਜਦੋਂ ਲੱਖਾ ਦਰਿਆ ਦੇ ਵਿੱਚੋਂ ਜਦੋਂ ਦਰਿਆ ਆਪਦੀ ਥਾਂ ਤੇ ਗਿਆ ਉਦੋਂ ਉਹਨੇ ਦਰਿਆ ਦੀ ਜ਼ਮੀਨ ਚਲੋ ਪਹਿਲਾ ਫੁੱਲ ਫਲੋਜ ਪਾਣੀ ਇਤਰ ਸਾਰੇ ਕਿਤੇ ਪਾੜੀ ਸੀ ਉਦੋਂ ਦਾ ਦਰਿਆ ਨੇ ਜ਼ਮੀਨ ਕੱਟੀ ਨਹੀਂ ਜਦੋਂ ਪਾਣੀ ਉੱਤਰਿਆ ਦਰਿਆ ਤੋਂ ਪੁੱਛੇ ਗਿਆ ਉਹ ਜ਼ਮੀਨ ਉਹਨੇ ਦਰਿਆ ਨੇ ਖੋਰਨੀ ਸ਼ੁਰੂ ਕਰਦੀ ਉਦੋਂ ਜ਼ਮੀਨ ਲਹੰਗਾ ਲੈਦਾ ਵੀ ਵੱਟ ਕੇ ਲੈ ਗਿਆ ਬਹੁਤ ਜਿਆਦਾ ਸਾਰੀ ਪਾਕਿਸਤਾਨ ਉਹ ਵੇਖ ਲੈ ਕਿੰਨੀ ਘਾਰ ਪਾਈ ਆ ਪਿਛਲੇ ਪਾਸੇ ਯਾਰ ਉਹ ਵੇਖ ਕਿੰਨੀ ਘਾਰ ਪਾਈ ਆ ਆ ਹੁਣ ਉਹ ਉਤਾਰ ਦੇ ਕੋਲ ਪੁੱਛੇ ਫਿਰਦਾ ਉੱਥੇ ਆਉਂਦਾ ਪੁੱਛੇ ਦੇ ਕੋਲ ਜਗਲਾਤ ਬਾਕੀ ਪਾਕਿਸਤਾਨ ਵਿੱਚ ਜਮਾਂ ਲੱਗ ਗਈ ਏ ਉਹ ਜਿਵੇਂ ਤੂੰ ਦੱਸੀ ਜਾਂਦੇ ਇੱਕ ਵਿੱਚ ਮੈਂ ਤੁਹਾਨੂੰ ਦੱਸਣਾ ਜਿਹੜਾ ਅਸਲੀ ਜਿਹੜੀ ਸਰਕਾਰੀ ਸਰਕਾਰੀ ਜਿਹੜੀ ਗੱਲ ਹੈ ਜਦੋਂ ਪਾਕਿਸਤਾਨ ਬਣਿਆ ਇਹ ਤਲਵੰਡੀ ਚੱਕ ਸੀ ਅੱਛਾ ਜੀ ਪਾਕਿਸਤਾਨ ਤਲਵੰਡੀ ਚੱਕ ਸੀ ਫਿਰ ਇਹ ਵਿੱਚ ਕੋ ਵਿੱਚ ਬੰਦੇ ਪਏ ਪੂਰੇ ਨੇ ਤੇ ਇਹ ਏਰੀਆ ਲਿਆ ਇਧਰ ਨੂੰ ਤੇ ਕੁਛ ਇਧਰ ਏਰੀਆ ਦਿੱਤਾ ਹੈ ਬਟਾਦਰਾ ਉਸ ਵਿੱਚ ਕਹਿੰਦਾ ਬਟਾਦਰਾ ਕੀ ਕਹਿੰਦਾ ਇਹ ਤਲਵੰਡੀ ਚੱਕ ਸੀ ਉਹ ਪਾਕਿਸਤਾਨ ਲੱਗ ਜਾਂਦਾ ਜਿੱਥੇ ਜਿੱਤੀ ਮਰਜ਼ੀ ਫਰੋਲ ਲਿਆ ਸਰਕਾਰੀ ਕਾਗਜ਼ਾਂ ਦੇ ਵਿੱਚ ਤੋ ਚੱਲੀਏ ਨੇਦਰ ਅੱਗੇ ਹਾਂਜੀ